ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਪਹਿਲਾਂ ਇੱਕ ਪੰਜਾਬ ਦਾ ਉਪਯੋਜ ਜਿਹੜਾ ਲਾਚਾਰ ਹੈ ਮਜਬੂਰ ਹੈ ਅੱਜ ਦਹਾਤਰਾ ਨਾਲ ਪਿੱਟ ਰਿਹਾ ਹੈ ਅੱਜ ਕੁਰਲਾ ਰਿਹਾ ਅੱਜ ਰੋ ਰਿਹਾ ਹੈ ਕੋਸ ਰਿਹਾ ਸਮੇਂ ਦੀਆਂ ਸਰਕਾਰਾਂ ਨੂੰ ਪਹਿਲਾਂ ਉਸ ਆਪਾਂ ਐ ਜੜੇ ਦੇ ਬੋਕਰ ਕਾਹੀ ਨੰਬਰ ਤੇ ਟਾਈਮ ਆਇਆ ਲੱਗੀ ਗੱਲ ਤੇਰੇ ਕੋਹਾ ਕੇ ਕੱਢਿਆ 2007 ਮਾਡਲ ਜਿਹਨੇ ਮਾਰਿਆ ਫੋਟੋ ਰੱਖਦੇ ਦੀਆਂ ਵੀ ਇੰਗਾੜੇ ਕਰਿਆ ਇੰਗਾੜੇ ਕਰੇ ਉਹ ਹਿੱਕ ਤੋਂ ਕਿਹਦੇ ਜਗਾ ਪੈ ਗਈ ਆ ਗਈ ਐ ਮਾਰ ਕੇ ਲਾਉਣੇ ਆ ਇਹ ਕੋਹਾ ਕੇ ਕੱਢਿਆ ਮੈਨੂੰ ਕਿਹਦੀ ਦਾ ਦਰ ਇਹ ਵਿਚਾਰਾ ਉਹ ਮਜਬੂਰ ਪਿਆ ਹੋਆ ਜਿਹਦਾ ਇੱਕ ਨੌਜਵਾਨ ਪੁੱਤ 26-27 ਸਾਲ ਦਾ 6.5 ਫੁੱਟ ਦਾ ਜਵਾਨ 40 ਕਿੱਲਿਆਂ ਦਾ ਮਾਲਕ ਪਿੰਡ ਮੁੰਸ਼ੀ ਵਾਲਾ ਰਤੀਏ ਦੇ ਕੋਲੇ ਪਿੰਡ ਹੈ ਇਕੱਲਾ ਹੀ ਮਾਪਿਆਂ ਦਾ ਪੁੱਤ ਸੀਗਾ ਅੱਜ ਮੋਹਾਲੀ ਦੇ ਵਿੱਚ ਰਾਤ ਸ਼ਿਵਰਾਤਰੀ ਸੀਗੀ ਮੰਦਿਰ ਚ ਮੱਥਾ ਟੇਕ ਕੇ ਆ ਰਿਹਾ ਸੀ ਮੱਥਾ ਟੇਕਣ ਤੋਂ ਬਾਅਦ ਰਾਤ ਨੂੰ ਉੱਥੇ ਕੁਝ ਪ੍ਰਵਾਸੀ ਜਿਹੜੇ ਆਸਮੇ ਲਾਈਟ ਘੜਾ ਕਰ ਰਹੇ ਸੀ ਇੰਨੇ ਨੂੰ ਉੱਥੇ ਇੱਕ ਪੁਲਿਸ ਆ ਜਾਂਦੀ ਹੈ ਗੱਡੀ ਆ ਜਾਂਦੀ ਹੈ ਉਹ ਪੁਲਿਸ ਵਾਲੇ ਮੁੰਡਿਆਂ ਕੋਲ ਖੜਦੇ ਜਿਹੜੇ ਮੁੰਡੇ ਸੀਗੇ ਆਪਣੇ ਤਿੰਨ ਚਾਰ ਖੜੇ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਮੁੰਡੇ ਦਾ ਕਤਲ ਹੋਇਆ ਉਹਨਾਂ ਤੋਂ ਕੋਈ ਪੁੱਛਦੇ ਆ ਰਾਹ ਵਗੈਰਾ ਜਾਂ ਪੰਪ ਦਾ ਕੋਈ ਪੁੱਛਦੇ ਆ ਕੋਈ ਗੱਲਬਾਤ ਕਰਦੇ ਆ ਆ ਕੇ ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਸਾਡੇ ਬਾਰੇ ਦੱਸ ਰਹੇ ਆ ਕਿ ਉੱਥੇ ਝਗੜਾ ਹੋ ਰਿਹਾ ਇੰਨੀ ਗੱਲ ਨੂੰ ਲੈ ਕੇ ਉਹ ਨਾਲ ਦੇ ਨੂੰ ਫੋਨ ਕਰਦੇ ਆ 20-25 ਜਾਣੇ ਮੋਟਰਸਾਈਕਲਾਂ ਦੇ ਆਉਂਦੇ ਆ ਤੇ ਇਹਨਾਂ ਖੜਿਆਂ ਦੇ ਵਿੱਚੋਂ ਜਿਹੜਾ ਮੁੰਡਾ ਮਾਰਿਆ ਉਹਦੇ ਮਗਰੋਂ ਆ ਕੇ ਜਿਹੜੀ ਕਿਰਚ ਹੈ ਇਹਦੇ ਦੰਦੇ ਹੁੰਦੇ ਆ ਕਿਰਚ ਦੇ ਉਹ ਦੰਦੇ ਲਿਆ ਕੇ ਇਸ ਤਰ੍ਹਾਂ ਪਿੱਛੋਂ ਆ ਕੇ ਖਬੋ ਦਿੰਦੇ ਆ ਤੇ ਸਿੱਧਾ ਉਹਦੇ ਲੀਵਰ ਦੇ ਬੇਦੀ ਕੱਢ ਦਿੰਦੇ ਆ ਆਰਪਾਰ ਐਸ ਲੋਡ ਫੇਰ ਦਿੰਦੇ ਆ ਤੇ ਮੌਕੇ ਤੇ ਮੁੰਡੇ ਦੀ ਉਹੀ ਹਸਪਤਾਲ ਜਾ ਕੇ ਮੌਤ ਹੋ ਜਾਂਦੀ ਆ ਆਈ ਇਹ ਘਟਨਾ ਅੱਜ ਤੋਂ 60-1.5 ਸਾਲ ਪਹਿਲਾਂ ਕੁੰਬੜਾਂ ਦੇ ਵਿੱਚ ਵਾਪਰੀ ਸੀ ਜਦੋਂ ਦੋ ਨੌਜਵਾਨ ਮੁੰਡੇ ਪੰਜਾਬੀ ਪ੍ਰਵਾਸੀਆਂ ਨੇ ਸਿਰ 'ਚ ਐਛੇ ਸਿੱਧਾ ਇੱਥੇ ਮਾਰ ਕੇ ਸਿੱਧੀ ਕਿਰਤ ਪਿੱਛੇ ਦੀ ਘੜਤੀ ਸੀਗੀ ਉਹ ਵੀ ਸਿਰਫ ਇੱਕ ਕੋਈ ਮੋਟਰਸਾਈਕਲ ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ ਸੀ ਰੋਜ਼ ਦੀਆਂ ਘਟਨਾਵਾਂ ਹਸ਼ਰਪੁਰ ਦੇ ਬੱਚੇ ਦੀ ਘਟਨਾ ਇਧਰ ਪਰਸੋਂ 9 ਤਰੀਕ ਦੀ ਗੱਲ ਹੈ 9 ਤਰੀਕ ਦੀ ਗੱਲ ਹੈ 9 ਫਰਵਰੀ ਦੀ ਗੱਲ ਹੈ ਬਰਿੰਡੇ ਜ਼ਿਲ੍ਹੇ ਦਾ ਪਿੰਡ ਕੋਟ ਸ਼ਮੀਰ ਉੱਥੇ ਵੀ ਇੱਕ ਨੌਜਵਾਨ ਆਪਣੇ ਘਰ ਦੇ ਮੂਹਰੇ ਖੜਾ ਸੀਗਾ ਤੇ ਲੰਘ ਰਹੇ ਸੀਗੇ ਗਾਲੋ-ਗਾਲੀ ਹੁੰਦੇ ਉਹਨੇ ਸਿਰਫ ਇਹਨਾਂ ਨੂੰ ਇੰਨਾ ਰੋਕਿਆ ਟੋਕਿਆ ਵੀ ਸਾਡੇ ਘਰਬਾਰ ਨੇ ਗਾਲ੍ਹਾਂ ਕੱਢਦੇ ਆ ਐਨੀ ਗੱਲ ਤੋਂ ਤਿੰਨ ਜਾਣੇ ਸੀ ਇੱਕ ਨੇ ੱਟ ਮਾਰੀ ਸਿਰ ਤੇ ਚੱਕ ਕੇ ਦੂਜੇ ਨੇ ਚੱਕ ਕੇ ਕੋਲੇ ਗੰਦਾ ਨਾਲਾ ਵਗਦਾ ਸੀਗਾ ਗੰਦੇ ਨਾਲੇ ਚੱਕ ਕੇ ਸਿਰਦਾ ਤੇ ਉਤੋਂ ਸਿਰ ਦਾ ਬੁੱਕੇ ਡੋਵੋ ਕੇ ਮਾਰਤਾ ਇਹ 9 ਤਰੀਕ ਦੀ ਜ਼ਿਲ੍ਹਾ ਬਠਿੰਡੇ ਦੀ ਕੋਟ ਸ਼ਮੀਲਪਿੰਡ ਦੀ ਘਟਨਾ ਹੈ ਹਰ ਰੋਜ਼ ਦੀਆਂ ਘਟਨਾਵਾਂ ਇਹ ਲਗਾਤਾਰ ਦਿਨੋਂ-ਦਿਨ ਵੱਧ ਰਹੀਆਂ ਨੇ ਰੋਜ਼ ਪੰਜਾਬ ਦੇ ਵਿੱਚ ਮਾਪਿਆਂ ਦਾ ਚੀਰਚਿਹਰਾ ਪੈ ਰਿਹਾ ਘਟਨਾਵਾਂ ਰੋਜ਼ ਵਾਪਰ ਰਹੀਆਂ ਨੇ ਹੁਣ ਬਹੁਤੇ ਬੰਦੇ ਇਹ ਕਹਿੰਦੇ ਆ ਕਿ ਹਰ ਗੱਲ ਨੂੰ ਕਤਲ ਤਾਂ ਵੈਸੇ ਵੀ ਹੁੰਦੇ ਆ ਪੰਜਾਬ 'ਚ ਵੀ ਹਰ ਗੱਲ ਨੂੰ ਤੁਸੀਂ ਫਿਰਕੇ ਨਾਲ ਜੋੜਦੇ ਹੋ ਫਿਰਕੇ ਨਾਲ ਅਸੀਂ ਇਸ ਕਰਕੇ ਜੋੜਦੇ ਆ ਕਿ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਰੌਲਾ ਪਾ ਰਹੇ ਆ ਗੱਲਾਂ ਦਾ ਕਿ ਜਿਹੜੇ ਕੋਈ ਬੰਦੇ ਪ੍ਰਵਾਸੀ ਆ ਕੇ ਇੱਥੇ ਠਹਿਰਦੇ ਆ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਿਉਂ ਨਹੀਂ ਹੋ ਰਹੀ ਉਹਨਾਂ ਦੀ ਪੜਤਾਲ ਕਿਉਂ ਨਹੀਂ ਹੋ ਰਹੀ ਉਹ ਕਿੱਥੋਂ ਆਏ ਆ ਕਿਹੜੇ ਸੂਬੇ ਤੋਂ ਆਏ ਆ ਕਿਹੜਾ ਪਿੰਡ ਆ ਕੀ ਟਿਕਾਣਾ ਪਤਾ ਹੈ ਇੱਥੋਂ ਕਤਲ ਕਰਦੇ ਆ ਬੰਦੇ ਮੁੜ ਕੇ ਇੱਥੇ ਆਉਂਦੇ ਨਹੀਂ ਹਾਲੇ ਤੱਕ ਵੀ ਜਿਹੜੇ ਕੁੰਬਣਾ ਕਤਲ ਦੇ ਵਿੱਚ ਦੋ ਜਾਨੇ ਥਿਆ ਹੀ ਨਹੀਂ ਹੈਗੇ ਲੱਭੇ ਨਹੀਂ ਪੁਲਿਸ ਨੂੰ ਕਿੱਥੋਂ ਦੇ ਐਮਪੀ ਦੇ ਆ ਯੂਪੀ ਦੇ ਆ ਬਿਹਾਰ ਦੇ ਕੋਈ ਪਤਾ ਨਹੀਂ ਆਈ ਇਨ੍ਹਾਂ ਦੇ ਵਿੱਚੋਂ ਜਿਹੜੇ ਇਹਨੇ ਮੁੰਡੇ ਨੇ ਮਾਰਿਆ ਉਹ 70-80 ਜਾਣੇ ਸੀਗੇ 7ਵੀਂ 8ਵੀਂ ਚ ਪੜਦੇ ਜਵਾਕ ਪ੍ਰਵਾਸੀਆਂ ਨੇ ਜਿਨ੍ਹਾਂ ਦੇ ਹੱਥਾਂ 'ਚ ਕਿਰਚਾਂ ਸੀ ਗਣਾਸੀਆਂ ਸੀ ਤਕਵੇ ਸੀ ਜਿਹੜੇ ਨਾਲ ਆਏ ਉਹਦੇ ਮਰਦਿਆਂ ਕਤਲ ਇੱਥੇ ਵੀ ਹੁੰਦੇ ਆ ਪੰਜਾਬੀ ਪੰਜਾਬੀਆਂ ਦੇ ਕਤਲ ਕਰਦੇ ਆ ਪਰ ਉਹਦੇ ਪਿੱਛੇ ਕੋਈ ਕਾਰਨ ਹੁੰਦੇ ਆ ਕੋਈ ਮਸਲਾ ਹੁੰਦਾ ਉਹ ਦੁਸ਼ਮਣੀ ਦਾ ਕੋਈ ਕਾਰਨ ਹੁੰਦਾ ਬਿਨਾਂ ਗੱਲ ਤੋਂ ਆਪਾਂ ਇੰਨੀ ਗੱਲ ਤੋਂ ਏਡੀ ਦਰਿੰਦਗੀ ਦੇ ਨਾਲ ਮਾਰ ਦੇਣਾ ਕਿਸੇ ਇਨਸਾਨ ਨੂੰ ਕਿਸੇ ਨੌਜਵਾਨ ਨੂੰ ਫਰਕ ਇਸ ਗੱਲ ਦਾ ਹੈ ਫਰਕ ਇਸ ਗੱਲ ਦਾ ਕਿ ਜਿਹੜੇ ਇੱਥੇ ਬੰਦੇ ਆ ਰਹੇ ਨੇ ਕੀ ਇੱਥੋਂ ਦੀ ਪੁਲਿਸ ਕੀ ਇੱਥੋਂ ਦੀ ਸਰਕਾਰ ਉਹਨਾਂ ਦੀ ਪੜਤਾਲ ਕਰ ਰਹੀ ਹੈ ਵੀ ਕਿੰਨੇ ਬੰਦੇ ਆ ਕੇ ਰਹਿ ਰਹੇ ਆ ਇਹਨਾਂ ਨੂੰ ਕੋਈ ਗਿਣਤੀ ਨਹੀਂ ਕੋਈ ਰਿਕਾਰਡ ਨਹੀਂ ਕਿਸੇ ਪੁਲਿਸ ਕਿਸੇ ਸਰਕਾਰ ਕੋਲੇ ਵੀ ਇਹ ਦੂਜੇ ਸੂਬਿਆਂ ਦੇ ਵਿੱਚ ਬਲਾਤਕਾਰ ਕਰਕੇ ਆਏ ਆ ਕੋਈ ਉੱਥੇ ਕਤਲ ਕਰਕੇ ਆਏ ਆ ਜਾਂ ਕੀ ਕਰਕੇ ਆਏ ਆ ਲੁੱਟ ਖੋ ਕਰਕੇ ਆਏ ਆ ਕੋਈ ਪਤਾ ਨਹੀਂ ਇਹਨਾਂ ਨੂੰ ਕ੍ਰਾਈਮ ਕਰਕੇ ਇੱਥੇ ਆ ਕੇ ਲੁਕ ਜਾਂਦੇ ਆ ਇੱਥੋਂ ਕ੍ਰਾਈਮ ਕਰਕੇ ਕਤਲ ਕਰਕੇ ਕੋਈ ਲੁੱਟਖੋ ਕਰਕੇ ਉੱਥੇ ਜਾ ਕੇ ਦੂਜੇ ਸੂਬੇ ਚ ਲੈ ਜਾਂਦੇ ਆ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਆ ਪਿੱਛੇ ਜੇਕ ਤਫੇ ਘਟਨਾ ਹੋਈ ਸੀਗੀ ਨਾਲ ਦਾ ਹੀ ਬੰਦਾ ਇਹਨਾਂ ਨੇ ਝੋਨਾ ਲਾਉਣ ਆਲੇ ਸੀਗੇ ਨਾਲ ਦਾ ਹੀ ਬੰਦਾ ਕਿ 2-4000 ਰੁਪਏ ਵਿਚ ਰੌਲਾ ਪੈ ਗਿਆ 25-26 ਸਾਲ ਦਾ ਉਹ ਨੌਜਵਾਨ ਸੀਗਾ ਨਾਲ ਦਾ ਹੀ ਉਹਨਾਂ ਨੇ ਬੰਦਾ ਮਾਰ ਕੇ ਉਥੇ ਨਾਲੇ ਸਿੱਧਾ ਬੱਤਾਂ ਜੋ ਵਾਪਸ ਗਏ ਰੋਲਾ ਪਿਆ ਉਹਨਾਂ ਦੇ ਪਰਿਵਾਰਾਂ ਨੇ ਪੁੱਛੇ ਵੀ ਸਾਡਾ ਮੁੰਡਾ ਨਹੀਂ ਆਇਆ ਪਹਿਲਾਂ ਤਾਂ ਮੁੱਕਰ ਗਏ ਪੁਲਿਸ ਕੋਲ ਗੱਲ ਗਈ ਪੁਲਿਸ ਨੇ ਸਰਤਾਈ ਕੀਤੀ ਤਾਂ ਮੰਨ ਗਏ ਵੀ ਤਾਂ ਮਾਰ ਕੇ ਉਥੇ ਤੱਪਾ ਮੰਡੀ ਹੈ ਇੱਕ ਉਥੇ ਦੱਬੇ ਬਿਹਾਰ ਦੀ ਪੁਲਿਸ ਇੱਥੇ ਆਈ ਉਹਨਾਂ ਜੋ ਜਿਹੜੇ ਨੇ ਮਾਰਿਆ ਸੀ ਦੋ ਜਾਨੇ ਮੇਰਾ ਗਵੰਡ ਪਿੰਡ ਹੈ ਸਿਲਬਰਾ ਉਸ ਪਿੰਡ ਦੇ ਵਿੱਚ ਕਿਸੇ ਦੇ ਘਰੇ ਕੰਮ ਤੇ ਲੱਗੇ ਹੋਏ ਸੀ ਇਹ ਸਾਡੇ ਲੋਕ ਨੇ ਸਾਨੂੰ ਐਂ ਨਹੀਂ ਪਤਾ ਬੰਦੇ ਕੌਣ ਐ ਕਿੱਥੋਂ ਐ ਕੀ ਐ ਅਸੀਂ ਘਰਾਂ 'ਚ ਬਾੜ ਲੈਨੇ ਆਂ ਰੱਖ ਲੈਨੇ ਆਂ ਫਿਰ ਪਤਾ ਉਹਦੇ ਨਾਲ ਅਜੇ ਦੇ ਘਟਨਾ ਵਾਪਰ ਜਾਂਦੀ ਆ ਸੋ ਅਸੀਂ ਇਹ ਗੱਲ ਤੇ ਬਾਰ-ਬਾਰ ਜੋੜ ਦੇ ਰਹੇ ਆ ਹੁਣ ਉੱਥੇ ਪੁਲਿਸ ਮਹਾਲੀ ਦੇ ਵਿੱਚ ਪੋਸਟਮਾਰਟਮ ਹੋਇਆ ਮੁੰਡੇ ਦਾ ਇਸ ਗੱਲ ਤੇ ਜੋੜ ਦੇ ਰਹੀ ਆ ਕਿ ਇਹਦਾ ਸਿਸਕਾਰ ਕਰ ਦਿੱਤਾ ਜਾਵੇ ਕੱਲ ਸਾਰਾ ਜੋ ਘਟਨਾ ਵਾਪਰੀ ਰਾਤ ਦੀ ਘਟਨਾ ਹੈ ਰਾਤ ਉਹ ਨੌਜਵਾਨ ਦੇ ਨਾਲ ਹੋਰ ਵੀ ਨੌਜਵਾਨ ਸੀ ਉਹਨੇ ਬਹੁਤ ਜ਼ੋਰ ਲਾਇਆ ਵੀ ਆਹਾ ਬੰਦੇ ਆ ਪਛਾਣ ਕਰਾ ਦੀ ਫੋਟੋਆਂ ਵਖਰੇ ਦਿਖਾਤੀਆਂ ਵੀ ਬੰਦੇ ਫੜ ਲਓ ਪੁਲਿਸ ਪਹਿਲਾਂ ਕੋਈ ਗੱਲ ਨਹੀਂ ਜੀ ਪਹਿਲਾਂ ਪਰਚਾ ਦੇਵਾਂਗੇ ਫਿਰ ਕਰਾਂਗੇ ਫਿਰ ਕਰਾਵਾਂਗੇ ਹੁਣ ਉਹ ਟਿੱਬ ਗਏ ਕਿੱਥੋਂ ਸਿਉਣਗੇ ਇੱਥੋਂ ਤੱਕ ਹਾਲਾਤ ਮਾਰੇ ਹੋਏ ਖੜੇ ਆ ਅੰਮ੍ਰਿਤਸਰ ਕਲੋਨੀ ਇੱਕ ਇੱਕ ਹੈਗੀ ਜਗਤਪੁਰਾ ਜਗਤਪੁਰਾ ਉਹ ਪਿੰਡ ਆ ਜਿੰਨਾ ਦਿਨਾਂ ਦੇ ਵਿੱਚ ਅਸੀਂ ਪਿਛਲੇ ਪਿਛਲੇ ਸਾਲ ਵਿੱਚ ਗਏ ਸੀਗੇ ਜਿਹੜੇ ਪਿੰਡ ਦੇ ਵਿੱਚ ਪਿੰਡ ਦੇ ਪੰਜਾਬੀਆਂ ਦੀ ਵੋਟ ਹੈਗੀ 9900 ਤੇ ਪ੍ਰਵਾਸੀਆਂ ਦੀ ਵੋਟ ਹੈ 6700 ਉਸੇ ਪਿੰਡ ਚ ਅਜਿਹਾ ਘਟਨਾ ਵਾਪਰੀ ਹੈ ਇਹ ਜਗਤਪੁਰੇ ਦੇ ਪਿੰਡ ਦੇ ਵਿੱਚੋਂ ਉਹ ਮੁੰਡੇ ਜਿਹੜੇ ਪ੍ਰਵਾਸੀਆਂ ਦੇ ਉੱਠ ਕੇ ਗਏ ਆ ਜਿਨ੍ਹਾਂ ਨੇ ਕਤਲ ਕੀਤਾ ਤੇ ਉਹਨਾਂ ਇੰਨਾਂ ਕਲੋਨੀਆਂ 'ਚ ਜਿੱਥੇ ਇੰਨੀ-ਇੰਨੀ ਗਿਣਤੀ ਹੈ ਇਨ੍ਹਾਂ ਦੀ ਪੁਲਿਸ ਦੀ ਜ਼ਰੂਰਤ ਨਹੀਂ ਵੀ ਉੱਥੇਆਂ 2-4 ਮੁਲਾਜ਼ਮ ਬਗ ਜਾਣਗੇ ਜਦੋਂ ਪੁਲਿਸ ਵੀ ਜਾਂਦੀ ਹੈ ਨਾ ਇਨ੍ਹਾਂ ਕਲੋਨੀਆਂ ਦੇ ਵਿੱਚ ਕੋਈ ਘਟਨਾ ਵਾਪਰਦੀ ਹੈ ਤਾਂ ਬੁਲਟ ਪ੍ਰੂਫ ਜਗਟਾਂ ਪਾ ਕੇ ਜਾਂਦੀ ਹੈ ਜੇ ਪੁਲਿਸ ਕੋਈ ਕਾਰਵਾਈ ਕਰਦੀ ਹੈ ਤਾਂ ਨਾਲ ਦੀ ਨਾਲ ਲੀਡਰਾਂ ਦਾ ਫੋਨ ਆ ਜਾਂਦਾ ਐਮਐਲਿਆਂ ਦਾ ਐਮਸੀਆਂ ਦਾ ਪ੍ਰਧਾਨਾਂ ਦਾ ਕਿ ਬੰਦਿਆਂ ਨੂੰ ਕੁਝ ਕਹਿਣਾ ਨਹੀਂ ਛੱਡਦੇ ਉਹਨਾਂ ਨੂੰ ਕਾਰਨ ਕਿ ਵੋਟ ਹੈ ਸੋ ਪੰਜਾਬ ਦੇ ਲੋਕੋ ਇਹਨਾਂ ਨੇ ਵੋਟਾਂ ਖਾਤਰ ਪੰਜਾਬ ਦਾ ਬੇੜਾ ਗਰਖ ਕਰਤਾ ਬਾਈ ਆ ਜਿੰਨਾ ਤੁਸੀਂ ਗਦਾਰਾਂ ਦੇ ਮਗਰ ਜੁੱਤੀਆਂ ਚੜਦੇ ਫਿਰਦੇ ਹੋ ਜਿੰਦਾਬਾਦ ਜਿੰਦਾਬਾਦ ਕਰਦੇ ਫਿਰਦੇ ਹੋ ਇਹ ਗਦਾਰਾਂ ਦੀ ਬਦੌਲਤ ਅਜ ਪੰਜਾਬ ਨੂੰ ਅੱਗ ਲੱਗ ਰਹੀ ਐ ਅਜ ਪੰਜਾਬ ਦੇ ਕੱਲੇ ਕੱਲੇ ਮਾਮਾ ਦੇ ਪੁੱਤ ਮਾਰੇ ਜਾ ਰਹੇ ਆ ਅਸੀਂ बार-बार ਇਹ ਗੱਲ ਦਾ ਜ਼ਿਕਰ ਕਰਦੇ ਆ ਸਾਡੀ ਸਾਨੂੰ ਕਹਿ ਦਿੰਦੇ ਆ ਇਹ ਨਫ਼ਰਤ ਫਲਾਉਂਦੇ ਆ ਹੇਟ ਫਲਾਉਂਦੇ ਆ ਸਾਡੀ ਕੋਈ ਨਫ਼ਰਤ ਨਹੀਂ ਆ ਕੋਈ ਫਿਰਕਾ ਪ੍ਰਸਤੀ ਨਹੀਂ ਕੋਈ ਕਿਸੇ ਨਾਲ ਵਿਰੋਧ ਨਹੀਂ ਹੈਗਾ ਅਸੀਂ ਕਹਿੰਦੇ ਆ ਜੇ ਅੱਧੇ ਭਾਰਤ ਦੇ ਵਿੱਚ ਘੱਟੋ ਘੱਟ 15 ਸਟੇਟਾਂ ਦੇ ਵਿੱਚ ਕਾਨੂੰਨ ਬਣੇ ਹੋਏ ਆ ਤੁਸੀਂ ਉੱਥੇ ਜਾ ਕੇ ਜ਼ਮੀਨ ਨਹੀਂ ਲੈ ਸਕਦੇ ਉੱਥੇ ਜਾ ਕੇ ਤੁਸਾਨੂੰ ਬੋਰਡ ਬਣਾਉਣੀ ਹੈ ਉਹਦੀ ਇੱਕ ਪ੍ਰਕਿਰਿਆ ਉਹ ਪੂਰੀ ਕਰਨੀ ਪੈਂਦੀ ਆ ਤਾਂ ਬੋਰਡ ਬਣਦੀ ਆ ਤੁਸੀਂ ਉਹਨਾਂ ਸੂਬਿਆਂ ਜਾ ਕੇ ਨੌਕਰੀ ਨਹੀਂ ਲੈ ਸਕਦੇ ਉੱਥੋਂ ਦੇ ਜਿਹੜੇ ਕਈ ਦੇ ਕਾਨੂੰਨ ਦੇ ਮੁਤਾਬਕ ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਬਣ ਸਕਦਾ ਜਿਹੜੀ ਗੱਲ ਤੇ ਅਸੀਂ ਲਗਾਤਾਰ ਜ਼ੋਰ ਦੇ ਰਹੇ ਹਾਂ ਬੋਲ ਰਹੇ ਹਾਂ ਪਰ ਨਹੀਂ ਪੰਜਾਬ ਦੇ ਲੋਕਾਂ ਲਈ ਤਾਂ ਮੁੱਦਾ ਹੀ ਹੈ ਨਹੀਂ ਸੋ ਇਹ ਜਿਹੜੀਆਂ ਅੱਗਾਂ ਲੱਗ ਰਹੀਆਂ ਨੇ ਜਾਣ ਬੁੱਝ ਕੇ ਇੱਥੇ ਮਾਹੌਲ ਖਰਾਬ ਕੀਤਾ ਜਾ ਰਿਹਾ ਪੰਜਾਬ ਦੇ ਮਾਹੌਲ ਨੂੰ ਅੱਗ ਲਾਈ ਜਾ ਰਹੀ ਹੈ ਏਜੰਸੀਆਂ ਦੁਆਰਾ ਖੇਡ ਖੜਾਈ ਜਾ ਰਹੀ ਹੈ ਰੋਜ਼ ਕਦੇ ਉੱਥੇ ਜੀ ਧਮਕੀ ਆ ਗਈ ਜੀ ਉੱਥੇ ਬਲਾਸਟ ਹੋ ਗਿਆ ਜੀ ਉੱਥੇ ਬੰਦੇ ਮਾਰਤੇ ਜੀ ਉੱਥੇ ਕੰਟਰਾਂਟਰਾਂ ਨੇ ਫਰੋਤੀ ਮੰਗ ਲਈ ਜੀ ਇਹ ਸਾਰੀ ਖੇਡ ਰਚੀ ਜਾ ਰਹੀ ਹੈ ਪੰਜਾਬ 'ਚ ਸੋ ਇਹਦੇ ਲਪੇਟੇ ਸਾਰਿਆਂ ਪੰਜਾਬੀਆਂ ਨੇ ਹੁਣਾ ਜੇ ਆਪਾਂ ਨਾ ਸचेत ਹੋਏ ਨਾ ਚਕੰਨੇ ਹੋਏ ਨਾ ਆਪਾਂ ਇਹ ਮੁੱਦੇ ਤੇ ਬੋਲੇ ਇੱਕਠੇ ਹੋ ਗਏ ਸਾਨੂੰ ਅੱਜ ਬੋਲਣ ਦੀ ਲੋੜ ਆ ਜਿਹੜੀ ਵੀ ਪਾਰਟੀਆਂ ਚ ਚੋਣਾਂ ਲੜ ਰਹੀ ਆ ਉਹਨੂੰ ਇਹ ਕਹਿਣ ਦੀ ਲੋੜ ਆ ਵੀ ਦੇਖੋ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ ਤਾਂ ਜੇ ਆਹ ਕਾਨੂੰਨ ਲੈ ਕੇ ਆਉਂਗੇ ਜੇ ਹਮਾਤਰਾ ਚ ਉੱਤਰਾਖੰਡ ਚ ਨਾਗਾ لینڈ ਚ ਰਾਜਸਥਾਨ ਚ ਜੇ ਮੁਕਸ਼ਮੀਰ ਚ ਮਹਾਰਾਸ਼ਟਰ ਚ ਕਿੰਨੀਆਂ ਸਟੇਟਾਂ ਦੇ ਗੁਜਰਾਤ ਚ ਕਿੰਨੇ ਸਟੇਟਾਂ ਦੇ ਵਿੱਚ ਜੇ ਕਾਨੂੰਨ ਬਣ ਸਕਦਾ ਹੈ ਤਾਂ ਪੰਜਾਬ ਕਾਨੂੰਨ ਕਿਉਂ ਨਹੀਂ ਬਣ ਸਕਦਾ ਜ਼ਮੀਨ ਲੈਣ ਦਾ ਕਾਨੂੰਨ ਵੋਟ ਬਣਾਉਣ ਦਾ ਇੱਕ ਤਰੀਕਾ ਨੌਕਰੀਆਂ ਦਾ ਕਾਨੂੰਨ ਕਿਉਂ ਨਹੀਂ ਬਣ ਸਕਦਾ ਪਰ ਨਹੀਂ ਸਾਡੇ ਕੋਈ ਧਿਆਨ ਹੀ ਨਹੀਂ ਇਧਰ ਨੂੰ ਹੈਗਾ ਪਰ ਇਹ ਮਤ ਸੋਚੇ ਵੀ ਅਸੀਂ ਬਚੇ ਰਹਾਂਗੇ ਅੱਜ ਯਾਰ ਇੱਕ 6 ਫੁੱਟ ਦਾ ਨੌਜਵਾਨ ਮਿੰਟ ਤੇ ਮਾਰ ਕੇ ਖਤਮ ਕਰਤੀ ਕਹਾਣੀ ਯਾਰ ਅੱਛਾ ਰਹਿੰਦਾ ਖੁੰਦਾ ਸਾਡਾ ਹੁਣ ਆਹ ਜਿਹੜਾ ਇੱਕ ਕੱਲਾ ਕੱਲਾ ਤੁਸੀਂ ਜਵਾਕ ਜੰਮਿਆ ਕੱਲਾ ਜਵਾਕ ਸੀ 40 ਕਿੱਲੇ ਪੈਲੀ ਐ ਕਿਹਨੂੰ ਦੇਵੋਗੇ ਪੈਲੀ ਹੁਣ ਉਹ 40 ਕਿੱਲੇ ਕੌਣ ਸੰਭੂਗਾ ਕੱਲਾ ਮੁੰਡਾ ਅਸੀਂ ਵਿਆਹਣ ਵਾਲਾ ਮੁੰਡਾ ਸੀ ਉਹ ਮਾਰਤਾ ਮਰ ਗਿਆ ਪੜੇ ਉਹ ਮਾਨਸੋ ਜਵਾਖ ਵੱਧ ਜੰਮ ਲੋ ਘਟੋ ਘਟ ਜੇ ਕੋਈ ਹੈ ਜੀ ਘਟਨਾ ਵਾਪਰਦੀ ਆ ਮਗਰ ਕੋਈ ਪੈਰ ਬਾਈ ਕਰਨ ਵਾਲਾ ਕੋਈ ਚਾਰਾਜੋਈ ਕਰਨ ਵਾਲਾ ਕੋ ਕਾਨੂੰਨੀ ਲੜਾਈ ਲੜਨ ਵਾਲਾ ਮਗਰ ਖੜਾ ਹੋਵੇ ਹੁਣ ਬੁੱਢਾ ਬਾਪ ਜਣਾ ਰੋਂਦਾ ਬਿਲਕਦਾ ਜਿਹਦਾ ਨੌਜਵਾਨ ਪੁੱਤ ਮਰ ਗਿਆ ਤਾਂ ਬੈਸੀ ਮਰ ਜਾਣਾ ਇਹਦਾ ਲੱਕ ਟੁੱਟ ਗਿਆ ਕੀ ਇਹ ਆਪਣੇ ਜਵਾਸ ਦੀ ਲੜਾਈ ਲੜੂਗਾ ਨਹੀਂ ਲੜੀ ਜਾਣੀ ਕੱਲੇ ਕੱਲੇ ਜੰਮਣ ਲੱਗ ਗਏ ਜ਼ਮੀਨਾਂ ਨਾਲ ਘੜ ਜਾਣ ਹੁਣ ਸੰਭਲੋ 40 ਕੱਲੇ ਕੌਣ ਸੰਭੂਗਾ ਕੱਲਾ ਸੀ ਮਰ ਗਿਆ ਮਾਰਤਾ ਅਕਲ ਨੂੰ ਹੱਥ ਮਾਰ ਲਓ ਪੰਜਾਬੀ ਅਕਲ ਨੂੰ ਹੱਥ ਮਾਰ ਲਓ ਸਮਾਂ ਬਹੁਤ ਮਾੜਾ ਤੇ ਭਿਆਨਕ ਆ। ਸਮਝੋ ਮੇਰੀ ਗੱਲ ਨੂੰ। ਜਿੰਨੇ ਮਹਾਲੀ ਦੇ ਨੇੜੇ ਦੇ ਪਿੰਡ ਨੇ ਸ਼ਹਿਰ ਨੇ ਮੇਰੀ ਗੱਲ ਸੁਣਦੇ ਆ ਧਰਨਾ ਲੱਗਿਆ ਹੋਇਆ ਫੋਟੋ ਹਸਪਤਾਲ ਦੇ ਕੋਲੇ ਸਾਨੂੰ ਨੇੜੇ ਲੈ ਨੂੰ ਪਹੁੰਚਣਾ ਚਾਹੀਦਾ ਬਈ ਉਸ ਪਰਿਵਾਰ ਨਾਲ ਖੜਨਾ ਚਾਹੀਦਾ ਜਿੰਨਾ ਚ ਉਹ ਜਿਹੜੇ ਬੰਦੇ ਕਾਤਲ ਨੇ ਫੜੇ ਨਹੀਂ ਜਾਂਦੇ। ਤਾਂ ਦੂਜਾ ਸਾਨੂੰ ਇਸ ਗੱਲ ਦਾ ਜੋਰ ਦੇਣਾ ਚਾਹੀਦਾ ਕਿ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਇਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਇਹ ਕਿੱਥੋਂ ਆਏ ਆ ਕੌਣ ਆ ਕੀ ਪਿਛੋਕੜ ਆ ਅਪਰਾਧਕ ਆ ਇਹਨਾਂ ਦਾ ਪਿਛੋਕੜ ਕੀ ਆ ਇਹਨਾਂ ਦਾ ਕੰਮ ਕਰ ਇਕੱਠੇ ਹੋ ਜੋ ਪੰਜਾਬੀਓ ਇਕੱਠੇ ਹੋ ਜਨਾਂ ਮੁੱਦਿਆਂ ਤੇ ਸੋ ਇਹਨਾਂ ਸੋਚੋ ਵੀ ਘਰ ਦਾ ਕੁੰਡਾ ਲਾ ਕੇ ਅਸੀਂ ਬਚੇ ਰਾਵਾਂਗੇ ਸਾਨੂੰ ਕਿਹਨੇ ਕੁਝ ਕਹਿਣਾ ਇਹ ਅੱਗ ਜਦੋਂ ਪੈਂਦੀ ਆ ਨਾ ਫਿਰ ਘਰਾਂ ਦੇ ਘਰ ਤਵਾਹ ਕਰ ਦਿੰਦੀ ਆ ਬਾਈ ਘਰਾਂ ਦੇ ਘਰ ਸਾੜ ਦਿੰਦੀ ਆ ਕੋਈ ਨਹੀਂ ਅੱਗ ਦੇ ਲਪੇਟੇ ਚ ਬਚਿਆ ਰਹਿੰਦਾ ਸੁਣਿਏ ਇਹੀ ਪੀਲਾ ਕਿ ਸਾਨੂੰ ਯਾਰ ਇਸ ਮੁੱਦੇ ਦੇ ਉੱਤੇ ਲੜਨ ਦੀ ਲੋੜ ਆਜ ਖੜਨ ਦੀ ਲੋੜ ਆ ਸੰਘਰਸ਼ ਕਰਨ ਦੀ ਲੋੜ ਆ ਇਹ ਕਾਨੂੰਨ ਬਣਾਉਣ ਦੀ ਲੋੜ ਆ ਇਹਦਾ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਕਾਨੂੰਨ ਬਣਨੇ ਨੇ ਕਿ ਦੂਜੇ ਸੂਬੇ ਬਣਾ ਦੇਣਾ ਪੰਜਾਬ ਕੌਣ ਨਹੀਂ ਬਣਾ ਸਕਦਾ ਪਰ ਸਾਡਾ ਤਾਂ ਧਿਆਨ ਹੀ ਨਹੀਂ ਫਲਾਨਾ ਜਿੰਦਾਬਾਦ ਆ ਠਿੰਕਾ ਜਿੰਦਾਬਾਦ ਆ ਹੁਣ ਬਾਦਲ ਆ ਗਿਆ ਬਾਦਲ ਜਿੰਦਾਬਾਦ ਆ ਜੀ ਹੁਣ ਪਹਿਲਾਂ ਬੋਕਰ ਜਿੰਦਾਬਾਦ ਕਰੀ ਜੋ ਹੁਣ ਬਾਦਲ ਜਿੰਦਾਬਾਦ ਕਰੀ ਜੋ ਫਿਰ ਭਾਜਪਾ ਜਿੰਦਾਬਾਦ ਕਰੀ ਜੋ ਪਰ ਕਾਂਗਰਸ ਜਿੰਦਾਬਾਦ ਕਰੀ ਜੋ ਜਿੰਦਾਬਾਦ ਹੁੰਦਾ ਬਾ ਤੁਹਾਡੇ ਹੈ ਕਿਹੜੀ ਜਿੰਦਾਬਾਦ ਹੈ ਕਾਦੀ ਜਿੰਦਾਬਾਦ ਹੈ ਪੰਜਾਬ ਦਾ ਮਾਹੌਲ ਠੀਕ ਹੈ ਬਣ ਗਿਆ ਰੰਗਲਾ ਪੰਜਾਬ ਅੱਜ ਰੈਲੀ ਤੇ ਬੋਲੀ ਜਾਂਦੇ ਆ ਭੌਂਸੇ ਵਰਗੇ ਨਸ਼ਾ ਖਤਮ ਕਰਤਾ ਜੀ ਐਨਾ ਨਸ਼ਾ ਫੜ ਲਏ ਐਨੇ ਤਸਕਰ ਫੜ ਲੇ ਗੈਂਟਰ ਖਤਮ ਕਰਤੇ ਪ੍ਰਹਾਰ ਚਲਾ ਲਿਆ ਤੁਹਾਡਾ ਖੁਦ ਦਾ ਪੁਲਿਸ ਮੁਲਾਜ਼ਮ ਜਿਹਦਾ ਮੁੰਡਾ ਮਰਿਆ ਪਿਛਲੇ ਦਿਨ ਟੀਕਾ ਲਾ ਕੇ ਚੱਟੇ ਦਾ ਖੁਦੋ ਪਿੱਟ ਰਿਹਾ ਬਿਲਕ ਰਿਹਾ ਕਿ ਸ਼ਰੇਆਮ ਘਰ ਘਰ ਗਲੀ ਗਲੀ ਹਰ ਥਾਂ ਚੱਟਾ ਮਿਲਦਾ ਇਸ ਨੂੰ ਮਰਜੀ ਲੈ ਲਓ ਤੁਸੀਂ ਉਹ ਘੜ ਕੇ ਰੈਲੀਆਂ ਕਰਕੇ ਡਰਾਮੇ ਕਰੀ ਜਾਂਦੇ ਹੋ ਲੋਕਾਂ ਦਾ ਪੈਸਾ ਫੂਕੀ ਜਾਂਦੇ ਹੋ ਰੈਲੀਆਂ ਦੇ ਉੱਤੇ ਕੋਈ ਨਾ ਆਉਟਪੁੱਟ ਹੈ ਕੋਈ ਰਿਜ਼ਲਟ ਮਿਲਦਾ ਨਾ ਚੀਜ਼ਾਂ ਦਾ ਕੋ ਪੰਜਾਬ ਨੂੰ ਫਾਇਦਾ ਹੋਊ ਇਹਨਾਂ ਚੀਜ਼ਾਂ ਦਾ ਨਹੀਂ ਹੋਣਾ ਪਰ ਸਾਡੇ ਲੋਕ ਉਹ ਜਾ ਉੱਥੇ ਜੰਦਾਬਾਦ ਜਾਂਦਾ ਵਰਕਾਂ ਵਾਲਿਆਂ ਨੂੰ ਸਿਰ ਹਲਾਈ ਜਾਂਦਾ ਬੈਠੇ ਰੈਲੀਆਂ 'ਚ ਮੁਰੇ ਕੋਈ ਪੰਜਾਬ ਦੇ ਮੁੱਦੇ ਤੇ ਗੱਲ ਨਹੀਂ ਹੋ ਰਹੀ ਨਾ ਸਾਡੇ ਲੋਕ ਸੁਣਨ ਨੂੰ ਤਿਆਰ ਆ ਕਮਲਿਆ ਨੂੰ ਅੱਜ ਤਾਂ ਬਸ ਇੱਕ ਗੱਲ ਸੋਚੀ ਹੁੰਦੀ ਐ ਵੀ ਆ ਸਾਡਾ ਬੰਦਾ ਜਿੱਤ ਜੇ ਅਸੀਂ ਮਠਾਈ ਵੰਡਣੀ ਆ ਅਸੀਂ ਢੋਲ ਵਜਾਉਣੇ ਆ ਅਸੀਂ ਭੰਗੜੇ ਪਾਉਣੇ ਆ ਅਸੀਂ ਫੁੱਲਾਂ ਦੇ ਹਾਰ ਪਾਉਣੇ ਆ ਅਸੀਂ ਰੰਗ ਖੇਡਣੇ ਥੋੜਾ ਬੰਦਾ ਜਿੱਤ ਜੀ ਬਸ ਇੱਥੇ ਸੋਚ ਖੜ ਗਈ ਵਿਰੋਧੀਆਂ ਦਾ ਗਮੰਡੀਆਂ ਦਾ ਬੰਦਾ ਹਾਰ ਜੇ ਸਾਡਾ ਜਿੱਤ ਜੀ ਸੋ ਡੈਮੋਗ੍ਰਾਫੀ ਪੰਜਾਬ ਦੀ ਬਦਲ ਚੁੱਕੀ ਆ ਉਹਦੇ ਨਤੀਜੇ ਤੁਹਾਡੇ ਸਾਹਮਣੇ ਆ ਰਹੇ ਨੇ ਸਮਝੋ ਸਮਝੋ ਗੱਲ ਨੂੰ ਜੋਰ ਦਿਓ ਰਲ ਆ ਪਾਓ ਵੀ ਕਿਤੇ ਕਾਨੂੰਨ ਬਣਾਇਆ ਜਾਵੇ ਤਾਂ ਕਿ ਪੰਜਾਬ ਜਿਹੜਾ ਮੜਾ ਮੋਟਾ ਜਿੱਥੇ ਸਾਡੀ ਇੱਕ ਧਰਤੀ ਜਿਹੜੀ ਧਰਤੀ ਖਾਤਰ ਅਸੀਂ ਖੂਨ ਡੋਲ੍ਹਿਆ ਲੜਾਈਆਂ ਜੰਗਾਂ ਲੜੀਆਂ ਨੇ ਉਹ ਧਰਤੀ ਦੇ ਅਸੀਂ ਮੜਾ ਮੋਟਾ ਸੌਖਾ ਸਾਹ ਲੈਂਦੇ ਰਹਿ ਜਗੇ ਜੇ ਇਹ ਕਾਨੂੰਨ ਨਾ ਬਣੇ ਤਾਂ ਪੰਜਾਬ ਬਿਲਕੁਲ ਤਬਾ ਹੋ ਜਾਊਗਾ